ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਜਿਹੜੇ ਅੱਜ ਇਸ ਬਹੁਤ ਹੀ ਇੰਪੋਰਟੈਂਟ ਵਿਧਾਨ ਸਭਾ ਸੈਸ਼ਨ ਨੂੰ, ਇਹਦੀਆਂ ਪ੍ਰੋਸੀਡਿੰਗਸ ਨੂੰ ਕਵਰ ਕਰਨ ਦੇ ਲਈ ਪਹੁੰਚੇ ਹੋ। ਮੇਰੇ ਨਾਲ ਮੇਰੇ ਸਾਰੇ ਸਾਥੀ, ਮੇਰੇ ਕੁਲੀਗਸ, ਮੰਤਰੀ ਔਰ ਐਮਐਲਏ ਸਾਹਿਬਾਨ ਮੌਜੂਦ ਨੇ। ਸਾਥੀਓ, ਅੱਜ ਮੀਡੀਆ ਦੇ ਜ਼ਰੀਏ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ, ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਵੱਲੋਂ, ਉਹਨਾਂ ਦੇ ਸਾਰੇ ਕੈਬਨਿਟ ਸਾਥੀਆਂ ਵੱਲੋਂ, ਸਾਰੀ ਵਿਧਾਨ ਸਭਾ ਵੱਲੋਂ, ਸਾਡੇ ਸਾਰੇ ਐਮਐਲਏ ਸਾਹਿਬਾਨ ਵੱਲੋਂ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਜਿਹੜੀ ਉਹ ਦੇਣ ਜਾ ਰਹੇ ਹਾਂ। ਅੱਜ ਪਾਪਰਾ ਐਕਟ 2024 ਦੇ ਵਿੱਚ ਇੱਕ ਸੋਧ ਅਮੈਂਡਮੈਂਟ ਹੈ ਜਿਹੜੀ, ਉਹਦਾ ਬਿੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਹਾਊਸ ਦੇ ਵਿੱਚ ਲੈ ਕੇ ਆਏ, ਜਿਹਨੂੰ ਸਰਬਸੰਮਤੀ ਦੇ ਨਾਲ ਪਾਸ ਕੀਤਾ ਗਿਆ ਹੈ। ਬਹੁਤ ਲੰਬੇ ਸਮੇਂ ਤੋਂ, ਜਿਸ ਦਿਨ ਦੀ ਸਾਡੀ ਸਰਕਾਰ ਬਣੀ ਸੀ, ਉਸ ਦਿਨ ਤੋਂ ਹੀ ਲੋਕਾਂ ਨੂੰ ਰਜਿਸਟਰੀਆਂ ਕਰਾਉਣ ਦੇ ਵਿੱਚ, ਉਹ ਲੋਕ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਭਰ ਦੀ ਮਿਹਨਤ ਮੁਸ਼ੱਕਤ ਦੀ ਕਮਾਈ ਦੇ ਨਾਲ ਆਪਣੇ ਘਰ, ਆਪਣੇ ਮਕਾਨ ਬਣਾਉਣੇ ਸੀਗੇ, ਆਸ਼ਿਆਨੇ ਬਣਾਉਣੇ ਸੀਗੇ, ਉਹਨਾਂ ਨੂੰ ਰਜਿਸਟਰੀਆਂ ਕਰਾਉਣ ਦੇ ਵਿੱਚ ਬਹੁਤ ਵੱਡੀ ਦਿੱਕਤ ਆ ਰਹੀ ਸੀਗੀ। ਉਹਦਾ ਰੀਜ਼ਨ ਇਹ ਸੀਗਾ ਕਿ ਜੇ ਬੈਕਗ੍ਰਾਉਂਡ ਦੇ ਵਿੱਚ ਦੱਸਾਂ ਤਾਂ 1995 ਦੇ ਵਿੱਚ ਪਾਪਰਾ ਐਕਟ ਆਇਆ, ਜਿਹਦੀ ਪਹਿਲੀ ਸੋਧ 2014 ਦੇ ਵਿੱਚ ਹੋਈ, ਫਿਰ 2016 ਦੇ ਵਿੱਚ ਹੋਈ, 2018 ਦੇ ਵਿੱਚ ਹੋਈ। ਇਹ ਸਾਰਿਆਂ ਦਾ ਪਰਪਸ ਤਾਂ ਸੀਗਾ ਕਿ ਇਲੀਗਲ ਕਾਲੋਨੀਆਂ ਸੀ ਜਿਹੜੀਆਂ ਪੰਜਾਬ ਦੇ ਵਿੱਚ, ਉਹਨਾਂ ਨੂੰ ਬੰਦ ਕੀਤਾ ਜਾਵੇ, ਉਹਨਾਂ ਨੂੰ ਡਿਸਕਰੇਜ ਕੀਤਾ ਜਾਵੇ ਤੇ ਲੀਗਲ ਕਾਲੋਨੀਆਂ ਜਿਹੜੀਆਂ ਉਹਨਾਂ ਨੂੰ ਇਨਕਰੇਜਮੈਂਟ ਮਿਲੇ। ਪਰ ਹੁੰਦਾ ਉਲਟਾ ਰਿਹਾ। ਪਿਛਲੀਆਂ ਸਰਕਾਰਾਂ ਦੀ ਸਿਆਸੀ ਪੁਸ਼ਤ ਪਨਾਹੀ ਦੀ ਵਜ੍ਹਾ ਕਰਕੇ ਜਿਹੜੀਆਂ ਇਲੀਗਲ ਕਾਲੋਨੀਆਂ ਸੀਗੀਆਂ, ਉਹ ਸਮੇਂ-ਸਮੇਂ ਸਿਰ 2014, 16, 18 ਦੇ ਵਿੱਚ ਲੀਡਰਾਂ ਤੇ ਵਿਧਾਨ ਸਭਾਵਾਂ ਸਰਕਾਰਾਂ ਵੱਲੋਂ ਉਹਨਾਂ ਨੂੰ ਰੈਗੂਲਰਾਈਜ਼ ਕੀਤਾ ਜਾਂਦਾ ਰਿਹਾ, ਜਿਹਦੀ ਵਜ੍ਹਾ ਕਰਕੇ ਇਲੀਗਲ ਕਾਲੋਨੀਆਂ ਦੀ ਗਿਣਤੀ ਘਟਦੀ ਗਈ ਔਰ ਇਲੀਗਲ ਕਾਲੋਨੀਆਂ ਦੀ ਗਿਣਤੀ ਵੱਧਦੀ ਗਈ, ਲੀਗਲ ਦੀ ਘਟਦੀ ਗਈ ਔਰ ਲੱਖਾਂ ਲੋਕ ਜਿਨ੍ਹਾਂ ਨੇ ਘਰ ਬਣਾਉਣੇ ਸੀਗੇ, ਉਹ ਇਹ ਤੋਂ ਪੀੜਿਤ ਹੁੰਦੇ ਗਏ। ਫਿਰ ਜਦੋਂ ਸਾਡੀ ਸਰਕਾਰ ਬਣੀ 2022 ਦੇ ਵਿੱਚ, 4 ਅਪ੍ਰੈਲ 22 ਨੂੰ ਇੱਕ ਹਾਈ ਕੋਰਟ ਦੇ ਵਿੱਚ ਕੇਸ ਹੁੰਦਾ। ਹਾਈ ਕੋਰਟ ਨੇ ਵੀ ਇਹ ਕਿਹਾ ਕਿ ਜੇ ਤੁਸੀਂ ਪਾਪਰਾ ਐਕਟ ਨੂੰ ਮੰਨਣਾ ਨਹੀਂ ਤਾਂ ਇਹਨੂੰ ਤੁਸੀਂ ਡਿਸਕਾਰਡ ਕਰ ਦਿਓ, ਇਹਨੂੰ ਖਤਮ ਕਰ ਦਿਓ। ਉਹਦੇ ਉੱਪਰ ਕਾਫੀ ਦੇਰ, ਤਕਰੀਬਨ 2, 2.25 ਸਾਲ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਰਕਾਰ ਨੇ ਕੰਮ ਕੀਤਾ ਔਰ ਅੱਜ ਇੱਕ ਬਿੱਲ ਹੈ ਜਿਹੜਾ ਉਹ ਪਾਪਰਾ ਐਕਟ ਅਮੈਂਡਮੈਂਟ ਐਕਟ 2024 ਹੈ ਜਿਹੜਾ ਉਹ ਲਿਆਂਦਾ ਗਿਆ, ਜਿਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਹੈ ਸਰਕਾਰ ਵੱਲੋਂ ਕਿ 31 ਜੁਲਾਈ 2024, ਯਾਨੀ ਕਿ 31/7/2024 ਤੱਕ ਉਹ ਲੋਕ ਜਿਨ੍ਹਾਂ ਨੇ ਜੇ ਇਲੀਗਲ ਅਨਅਪਰੂਵਡ ਕਾਲੋਨੀ ਦੇ ਵਿੱਚ 500 ਗਜ਼ ਤੱਕ ਦਾ ਪਲਾਟ ਹੈ ਜਿਹੜਾ ਉਹ ਲੈ ਵੀ ਲਿਆ, ਪਰ ਉਹਦੇ ਕੋਲ 31/7 ਤੋਂ ਪਹਿਲਾਂ ਰਜਿਸਟਰਡ ਬਿਆਨਾ, ਪਾਵਰ ਆਫ ਅਟਾਰਨੀ ਜਾਂ ਪੱਕੇ ਦੇ ਵਿੱਚ ਬੈਂਕ ਦੀ ਟ੍ਰਾਂਜੈਕਸ਼ਨ ਹੈਗੀ ਕਿ ਉਹ ਸਾਈ ਜਾਂ ਬਿਆਨਾ ਹੋਇਆ ਹੋਇਆ ਉਹ ਪਲਾਟ ਖਰੀਦਣ ਵਾਸਤੇ, ਉਹਨਾਂ ਲੋਕਾਂ ਨੂੰ ਕੋਈ NOC ਲੈਣ ਦੀ ਲੋੜ ਨਹੀਂ ਰਹੂਗੀ ਤੇ ਉਹ 2 ਨਵੰਬਰ ਤੱਕ ਆਪਣੀਆਂ ਰਜਿਸਟਰੀਆਂ ਨੇ ਜਿਹੜੀਆਂ ਕਰਾ ਸਕਣਗੇ, ਕਿਉਂਕਿ ਅਕਤੂਬਰ ਦੇ ਵਿੱਚ ਫਸਲ ਦੇ ਪੈਸੇ ਆ ਜਾਂਦੇ ਨੇ। ਇਸ ਕਰਕੇ 2 ਨਵੰਬਰ ਹੈ ਜਿਹੜੀ ਉਹ ਨਿਰਧਾਰਿਤ ਕੀਤੀ ਗਈ ਹੈ। ਇਹਦੇ ਨਾਲ ਪੰਜਾਬ ਦੇ ਲੱਖਾਂ ਇੰਡੀਵਿਜੂਅਲ ਪਲਾਟ ਹੋਲਡਰਸ ਨੂੰ ਰਾਹਤ ਹੈ ਜਿਹੜੀ, ਬੈਨੀਫਿਟ ਹੈ ਜਿਹੜਾ ਉਹ ਮਿਲੇਗਾ। ਔਰ ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਲੀਗਲ ਕਾਲੋਨੀਆਂ ਦਾ ਰੁਝਾਨ ਪੰਜਾਬ ਦੇ ਵਿੱਚ ਬੰਦ ਹੋ ਸਕੇ, ਉਹਦੇ ਲਈ ਜਿਹੜਾ ਜੁਰਮਾਨਿਆਂ ਦਾ ਔਰ ਸਜ਼ਾ ਦਾ ਪ੍ਰਾਵਧਾਨ ਹੈ, ਪ੍ਰੋਵੀਜ਼ਨ ਹੈ ਜਿਹੜੀ, ਉਹ ਵੀ ਪਹਿਲਾਂ 2 ਤੋਂ 7 ਲੱਖ ਤੱਕ ਦਾ ਜੁਰਮਾਨਾ ਸੀਗਾ, ਉਹ ਵਧਾ ਕੇ ਮਿਨੀਮਮ 25 ਲੱਖ ਤੋਂ ਵੱਧ ਤੋਂ ਵੱਧ 5 ਕਰੋੜ ਕਰ ਦਿੱਤਾ ਗਿਆ ਹੈ। ਔਰ ਸਜ਼ਾ ਵੀ 2 ਸਾਲ ਤੋਂ ਵਧਾ ਕੇ 10 ਸਾਲ ਤੱਕ ਦੀ ਹੈ ਜਿਹੜੀ, ਮਿਨੀਮਮ 5 ਸਾਲ ਔਰ ਮੈਕਸਿਮਮ 10 ਸਾਲ ਦੀ ਹੈ ਜਿਹੜੀ, ਉਹਨਾਂ ਇਲੀਗਲ ਕਾਲੋਨਾਈਜ਼ਰਸ ਦੀ ਵਜ੍ਹਾ ਕਰਕੇ ਕਰ ਦਿੱਤੀ ਹੈ ਕਿ ਜਿਹੜੇ ਕਾਲੋਨੀਆਂ ਕੱਟਦੇ ਨੇ 2 ਨੰਬਰ ਦੇ ਵਿੱਚ, ਇਹਦੇ ਨਾਲ ਸਰਕਾਰ ਦੇ ਮਾਲੀਏ ਦਾ ਨੁਕਸਾਨ ਹੁੰਦਾ ਹੈ, ਜਿਹੜੇ ਲੀਗਲ ਕੰਮ ਕਰਦੇ ਨੇ, ਕਾਲੋਨਾਈਜੇਸ਼ਨ ਕਰਦੇ ਨੇ, ਉਹਨਾਂ ਦਾ ਨੁਕਸਾਨ ਹੁੰਦਾ ਹੈ ਔਰ ਸਭ ਤੋਂ ਵੱਡਾ ਨੁਕਸਾਨ ਉਹਨਾਂ ਭੋਲੇ ਭਾਲੇ ਲੋਕਾਂ ਦਾ ਹੁੰਦਾ ਹੈ ਜਿਹੜੇ ਆਪਣੇ ਜ਼ਿੰਦਗੀ ਭਰ ਦੀ ਮਿਹਨਤ ਮੁਸ਼ੱਕਤ ਦੀ ਕਮਾਈ ਹੈ ਜਿਹੜੀ ਉਸ ਪਲਾਟ ਨੂੰ ਖਰੀਦਣ ਦੇ ਵਿੱਚ ਲਾਉਂਦੇ ਨੇ, ਪਰ ਜਦੋਂ ਉੱਥੇ ਜਾ ਕੇ ਨਕਸ਼ਾ ਪਾਸ ਕਰਾਉਣ ਲਈ ਜਾਂਦੇ ਨੇ, ਬਿਜਲੀ ਦਾ ਬਿੱਲ ਲੈਣ ਦੇ ਲਈ ਜਾਂਦੇ ਨੇ, ਸੀਵਰੇਜ ਪਾਉਣ ਦੇ ਲਈ, ਲਾਈਟਾਂ ਦੇ ਲਈ, ਸੜਕਾਂ ਦੇ ਲਈ, ਪਾਰਕਾਂ ਦੇ ਲਈ, ਇਹਨਾਂ ਚੀਜ਼ਾਂ ਦੇ ਲਈ ਜਾਂਦੇ ਨੇ ਤੇ ਉਹ ਅੱਗੋਂ ਪਤਾ ਲੱਗਦਾ ਕਿ ਇਲੀਗਲ ਕਾਲੋਨੀ ਸੀਗੀ। ਸੋ ਉਸ ਰੁਝਾਨ ਨੂੰ ਜੜੋਂ ਖਤਮ ਕਰਨ ਦੇ ਲਈ ਇਹ ਜਿਹੜੀਆਂ ਸਜ਼ਾਵਾਂ ਦੀ ਪ੍ਰੋਵੀਜ਼ਨ ਹੈ ਜਿਹੜੀ, ਇਹ ਵਧਾਈ ਗਈ ਹੈ। ਔਰ ਮੈਂ ਇੱਕ ਵਾਰ ਫੇਰ ਤੋਂ ਆਪਣੇ ਸਾਰੇ ਸਾਥੀਆਂ ਦੇ ਨਾਲ ਮਾਨਯੋਗ ਸੀਐਮ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹੁੰਦਾ ਔਰ ਪੰਜਾਬ ਦੇ ਕਰੋੜਾਂ ਲੋਕਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਇਸ ਇੱਕ ਪ੍ਰੋਵੀਜ਼ਨ ਦੇ ਨਾਲ, ਇਸ ਇੱਕ ਬਿੱਲ ਦੇ ਨਾਲ ਜਿਹੜਾ ਇਲੀਗਲ ਕਾਲੋਨੀ ਦਾ ਰੁਝਾਨ ਟੋਟਲ ਖਤਮ ਹੋ ਜਾਊਗਾ ਔਰ ਲੱਖਾਂ ਲੋਕਾਂ ਨੂੰ ਬੈਨੀਫਿਟ ਹੈ ਜਿਹੜਾ ਉਹ ਹੋਏਗਾ। ਉਹਨਾਂ ਦੀ ਖੱਜਲ ਖੁਆਰੀ ਹੈ ਜਿਹੜੀ ਖੱਜਲ ਖੁਆਰੀ ਦੀ ਵਜ੍ਹਾ ਕਰਕੇ ਉਹਨਾਂ ਨੂੰ ਕਮੇਟੀਆਂ ਦੇ ਵਿੱਚ, ਮਿਊਨਿਸਪਲ ਕਮੇਟੀਆਂ ਦੇ ਵਿੱਚ ਔਰ ਤਹਿਸੀਲਦਾਰਾਂ ਦੇ ਦਫ਼ਤਰ ਦੇ ਵਿੱਚ ਕਈ ਵਾਰੀ ਕਰਪਸ਼ਨ ਵੀ ਹੁੰਦੀ ਸੀਗੀ, ਉਹਦੇ ਉੱਪਰ ਵੀ ਠੱਲ ਹੈ ਜਿਹੜੀ ਪਊਗੀ। ਸੋ ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਦਾ ਔਰ ਪੰਜਾਬ ਦੇ ਕਰੋੜਾਂ ਲੋਕਾਂ ਦਾ।
ਅਮਨ ਜੀ, ਜਿਹੜੀ NOC ਵਾਲੀ ਸ਼ਰਤ ਸੀ ਇਲੀਗਲ ਕਲੋਨੀਆਂ ਤੋਂ ਤੇ ਜਿਹੜੀ ਲੀਗਲ ਕਲੋਨੀਆਂ, NOC ਵਾਲੀ ਜਿਹੜੀ ਸ਼ਰਤ ਹੈ ਇਸ ਬਿੱਲ ਦੇ ਪਾਸ ਹੋਣ ਤੋਂ ਬਾਅਦ ਉਹ ਸ਼ਰਤ ਤੇ ਹਟੇਗੀ ਇਲੀਗਲ ਕਲੋਨੀਆਂ ਨੂੰ ਲੈ ਕੇ।
ਸੌਰੀ, ਦੁਬਾਰਾ ਬੋਲੋ, ਕੀ ਕਹਿੰਦੇ ਹੋ?
ਜਿਹੜੀ ਲੀਗਲ ਕਲੋਨੀਆਂ ਨੇ ਉਸ ਨੂੰ ਲੈ ਕੇ ਵੀ ਆਉਣ ਵਾਲੇ ਸਮਾਂ 'ਚ ਕਿਆ ਕੋਈ ਇਸ ਤਰ੍ਹਾਂ ਦਾ ਪ੍ਰਾਵਧਾਨ ਹੋ ਸਕਦਾ ਹੈ ਕਿ ਉੱਥੇ?
ਨਹੀਂ, ਉੱਥੇ ਤਾਂ ਗੱਲ ਨੂੰ ਸਮਝੋ ਇੱਕ ਮਿੰਟ, ਜਿਹੜੀ ਲੀਗਲ ਕਾਲੋਨੀ ਹੈ ਉਹਦੇ 'ਚ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ।
ਜੀ,
ਉਹ ਤਾਂ ਆਲਰੇਡੀ ਡਿਪਾਰਟਮੈਂਟ ਕੋਲੇ, ਸਰਕਾਰ ਕੋਲੇ, ਉਹ ਤਾਂ ਸਰਕਾਰ ਨੂੰ ਆਲਰੇਡੀ ਪਤਾ ਹੀ ਹੈ। ਜਿਹੜੀ ਟੋਟਲ 100% ਜਿਹੜੀ ਲੀਗਲ ਹੈ, ਜਿਹਨੇ ਸਾਰੀਆਂ ਪ੍ਰੋਵੀਜ਼ਨ ਸਾਰੇ ਡਿਪਾਰਟਮੈਂਟਾਂ ਦੀਆਂ ਪੂਰੀਆਂ ਕੀਤੀਆਂ ਨੇ, ਜਿਹਨੇ ਰੇਰਾ ਦਾ ਨੰਬਰ ਲਿਆ ਹੋਇਆ, ਉਹਨੂੰ ਤਾਂ ਉਹਦਾ ਤਾਂ ਇਹਨਾਂ ਨਾਲ ਲਿੰਕ ਹੀ ਕੋਈ ਨਹੀਂ। ਉਹਨੂੰ ਤਾਂ NOC ਦੀ ਲੋੜ ਪਹਿਲਾਂ ਵੀ ਨਹੀਂ ਸੀ, ਅੱਜ ਵੀ ਨਹੀਂ।
ਲੇਕਿਨ ਜਦੋਂ ਉਨ ਕਲੋਨੀਆਂ ਦੇ ਵਿੱਚ ਵੀ ਰਜਿਸਟਰੀ ਕਰਾਈ ਜਾਂਦੀ ਹੈ ਤੇ ਉੱਥੇ ਫਿਰ ਉਨ ਕਲੋਨੀਆਂ ਦੀ ਵੀ ਅਗਰ ਰਜਿਸਟਰੀ ਕਰਾਈ ਜਾਂਦੀ ਹੈ ਤੇ ਰਜਿਸਟਰੀ ਕਰਾਉਣ ਵੇਲੇ ਉਨ ਬੰਦਿਆਂ ਤੋਂ ਵੀ NOC ਮੰਗੀ ਜਾਂਦੀ ਹੈ ਤੇ ਉਹ NOC ਜਿਹੜੀ ਹੈ ਉਹ ਖੁਦ ਹੀ ਲੈਣੀ ਪੈਂਦੀ ਹੈ ਫਿਰ।
ਹਾਂਜੀ, ਤੇ ਡੈਫੀਨੇਟਲੀ ਉਹੀ ਤਾਂ ਮੈਂ ਕਹਿ ਰਿਹਾ ਨਾ ਜੀ ਕਿ ਉਹਨਾਂ ਨੂੰ ਵੀ ਜਿਹੜੀ ਇਲੀਗਲ ਦੀ ਵਜ੍ਹਾ ਕਰਕੇ ਖੱਜਲ ਖੁਆਰੀ ਝੱਲਣੀ ਪੈਂਦੀ ਸੀ, ਉਹ ਵੀ ਆਟੋਮੈਟਿਕਲੀ ਖਤਮ ਹੋ ਗਈ ਨਾ, ਜਦੋਂ ਇੱਕ ਪ੍ਰੋਵੀਜ਼ਨ ਬਣਾਤੀ। ਜਦੋਂ ਕੋਲੋਨਾਈਜ਼ਰ ਨੇ ਜਾ ਕੇ ਦਿਖਾਤਾ, ਮੈਂ ਪਲਾਟ ਖਰੀਦਿਆ, ਮੈਂ ਜਦੋਂ ਤਹਿਸੀਲਦਾਰ ਕੋਲ ਜਾਣਾ ਕਿ ਜੀ ਮੇਰੀ ਆਹ ਕਾਲੋਨੀ ਹੈ ਜਿਹੜੀ ਮੈਨੂੰ ਕੋਲੋਨਾਈਜ਼ਰ ਨੇ ਡਾਕੂਮੈਂਟ ਦਿੱਤੇ ਨੇ, ਕਾਲੋਨੀ ਮੇਰੀ ਲੀਗਲ ਹੈ ਤੇ ਆਹ ਉਹਦਾ NOC ਹੈ ਤੇ ਰਜਿਸਟਰੀ ਹੋ ਜਾਣੀ ਹੈ। ਇਹ ਪ੍ਰੋਬਲਮ ਸਿਰਫ ਔਰ ਸਿਰਫ ਅਨਆਥੋਰਾਈਜ਼ਡ ਇਲੀਗਲ ਕਾਲੋਨੀਆਂ ਦੇ ਵਿੱਚ ਆਉਂਦੀ ਸੀਗੀ, ਜਿਹੜੀ ਅੱਜ ਜੜੋਂ ਖਤਮ ਕਰ ਦਿੱਤੀ ਗਈ ਹੈ। ਹੋਰ ਕੋਈ ਸਵਾਲ ਜੀ ਕਿਸੇ ਦਾ?
ਬਹੁਤ ਸਾਰੇ ਪਲਾਟ ਇਦਾਂ ਦੇ ਵੀ ਹੋਣਗੇ ਜਿਹੜੇ ਸ਼ਾਇਦ ਇਲੀਗਲ ਕਾਲੋਨੀ 'ਚ ਕੱਟੇ ਗਏ ਹੋਣਗੇ, ਉਹ ਬਿਲਡਰ ਨੂੰ ਵਿਕੇ ਹੀ ਨਹੀਂ ਹੋਣਗੇ। ਉਹਨਾਂ ਪਲਾਟਸ ਨੂੰ ਲੈ ਕੇ ਕੀ ਫਿਰ ਸਰਕਾਰ ਕੋਈ ਐਕਸ਼ਨ ਲਏਗੀ ਜਾਂ ਫਿਰ?
ਦੇਖੋ, ਇਸ ਤਰ੍ਹਾਂ ਹੈ, ਇਹੀ ਇੱਕ ਰੀਜ਼ਨ ਸੀਗਾ ਕਿ ਪਹਿਲਾਂ 14 ਚ, 16 ਚ, 18 ਦੇ ਵਿੱਚ ਜਿਵੇਂ ਜਿਵੇਂ ਰੈਗੂਲਰਾਈਜੇਸ਼ਨ ਪਾਲਿਸੀ ਆਉਂਦੀ ਸੀਗੀ, ਜਿਹੜੇ ਇਲੀਗਲ ਕੋਲੋਨਾਈਜੇਸ਼ਨ ਕਰਦੇ ਸੀਗੇ ਉਹਨਾਂ ਨੂੰ ਐਨਕਰੇਜਮੈਂਟ ਹੁੰਦੀ ਸੀਗੀ ਕਿ ਜੇ ਇੱਕ ਵਾਰੀ ਹੁਣ ਰੈਗੂਲਰਾਈਜ਼ ਹੋ ਗਿਆ ਤੇ ਅੱਗੇ ਨੂੰ ਵੋਟਾਂ ਵੇਲੇ ਫੇਰ ਕਰਾ ਲਾਂਗੇ। ਹੁਣ ਇਸ ਪ੍ਰੋਵੀਜ਼ਨ ਦੇ ਵਿੱਚ ਅਸੀਂ ਕਾਲੋਨੀ ਨੂੰ ਰੈਗੂਲਰਾਈਜ਼ ਨਹੀਂ ਕੀਤਾ, ਲੀਗਲ ਨਹੀਂ ਕੀਤਾ, ਅਸੀਂ ਇੰਡੀਵਿਜੂਅਲ ਪਲਾਟ ਹੋਲਡਰ ਨੂੰ ਕੀਤਾ। ਹੁਣ ਜਿਹੜੇ ਪਲਾਟ ਇਲੀਗਲ ਕਾਲੋਨੀ ਦੇ ਵਿੱਚ ਉਹ ਪਏ ਰਹਿ ਗਏ, ਉਹਨਾਂ ਦਾ 31/7 ਤੋਂ ਪਹਿਲਾਂ ਦਾ ਨਾ ਬਿਆਨਾ ਹੈ, ਨਾ ਸਾਈ ਹੈ, ਨਾ ਰਜਿਸਟਰਡ ਪਾਵਰ ਆਫ ਅਟਾਰਨੀ ਹੈ, ਉਹ ਕੋਲੋਨਾਈਜ਼ਰ ਕੋਲ ਹੀ ਪਏ ਰਹਿ ਜਾਣਗੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਡੈਟਰੈਂਟ ਹੋਊਗਾ। ਜਾਂ ਤਾਂ ਉਹ ਬੰਦਾ ਆਪਦੀ ਇਲੀਗਲ ਕਾਲੋਨੀ ਨੂੰ ਸਾਰੇ ਪੈਸੇ ਭਰ ਕੇ, ਸਾਰੀਆਂ ਪ੍ਰੋਵੀਜ਼ਨਸ ਪੂਰੀਆਂ ਕਰਕੇ ਜਾਂ ਤਾਂ ਉਹਨੂੰ ਲੀਗਲ ਦੇ ਵਿੱਚ ਕਨਵਰਟ ਕਰੇ, ਨਹੀਂ ਉਹ ਪਲਾਟ ਨੇ ਜਿਹੜੇ ਨਹੀਂ ਵਿਕੇ ਹੈਗੇ ਉਹਦੇ ਕੋਲ ਹੀ ਪਏ ਰਹਿ ਜਾਣਗੇ।
14,000 ਇਲੀਗਲ ਕਲੋਨੀਆਂ ਵਾਸਤੇ ਕੀ ਕਰਾਂਗੇ ਜੀ ਅੱਗੇ?
ਹਾਂਜੀ,
ਜਿਹੜੀ 14,000 ਹੋਰ ਇਲੀਗਲ ਕਲੋਨੀਆਂ ਹੈਗੀਆਂ ਨੇ, ਉਹਨਾਂ 'ਚ ਪਲਾਟ ਬਚ ਜਾਣਗੇ ਜਿਹੜੇ ਬਾਕੀ ਦੇ, ਉਹਨਾਂ ਦਾ ਕੀ ਕਰਾਂਗੇ?
ਆਹੀ ਤਾਂ ਮੈਂ ਦੱਸਿਆ ਨਾ ਜੀ, ਆਹੀ ਸਵਾਲ ਸੀ ਇਹਨਾਂ ਦਾ, ਆਹੀ ਸਵਾਲ ਸੀ ਇਹਨਾਂ ਦਾ। ਇਹਨਾਂ ਨੇ ਨੰਬਰ ਨਹੀਂ ਲਿਆ, ਤੁਸੀਂ 14,000 ਨੰਬਰ ਲਿਆ, ਤਾਂ ਗੱਲ ਤਾਂ ਇੱਕੋ ਹੀ ਹੈ। ਹੋਰ ਜੀ?